ਕੰਮ ਕਰਦੇ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਮੈਰਿਜ ਤੇ ਜਾਣ ਲਈ ਹੋ ਗਏ ਤਿਆਰ। ਗਰਮੀ ਬਹੁਤ ਅੱਜ, ਊਂ ਬੱਦਲ ਆ ਵਧੀਆ, ਪਰ ਗਰਮੀ ਪੈ ਰਹੀ ਆ। ਕੱਪੜੇ ਪਾਉਂਦੇ ਨੂੰ ਗਰਮੀ ਪੂਰੀ ਆ ਗਈ ਐਨ। ਤੇ ਹਰਸ਼ਪ੍ਰੀਤ ਤਾਂ ਗਰਮੀ ਸਾਫ਼ ਕਰੀ ਜਾਂਦਾ, ਕਿਉਂ ਇਹਨੂੰ ਵੱਧ ਮੇਰੇ ਵਾਂਗੂ ਗਰਮੀ ਵੱਧ ਆਉਂਦੀ ਆ। ਜਸ਼ਮਨ ਥੋੜੀ ਘੱਟ ਆਉਂਦੀ ਆ, ਹਨਾ। ਇਹਦੀ ਮੰਮਾ ਵੀ ਤਿਆਰ ਹੋ ਗਏ, ਬਸ ਬੈਠ ਕੇ ਚੱਲਦੇ ਆ। ਹਾਂਜੀ, ਮੈਰਿਜ ਹੋ ਗਈ ਆ, ਅਨੰਦ ਕਾਰਜ। ਇੱਕ ਮਿੰਟ। ਲੁਧਿਆਣੇ ਪਹੁੰਚ ਗਏ ਸੀਗੇ ਤੇ ਗੁਰਦੁਆਰਾ ਸਾਹਿਬ ਜਾ ਕੇ ਅਨੰਦ ਕਾਰਜ ਹੋ ਗਏ ਨੇ। ਬੱਚਿਆਂ ਨੂੰ ਨਾਲ ਲੈ ਗਏ ਸੀਗੇ ਤੇ ਅਨੰਦ ਕਾਰਜ ਕਰਾ ਕੇ ਹੁਣ ਨਿਕਲੇ ਆ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਅਨੰਦ ਕਾਰਜ ਕਿੱਦਾਂ ਹੁੰਦੇ ਨੇ, ਕਿਵੇਂ ਹੁੰਦੇ ਨੇ। ਕੱਲ੍ਹ ਨੂੰ ਇਹਨਾਂ ਦੀ ਵੀ ਮੈਰਿਜ ਕਰਨੀ ਆ। ਤੇ ਜਸ਼ਮਨ ਤਾਂ ਪੂਰਾ ਐਕਸਾਈਟਡ ਸੀਗਾ, ਇਹ ਤਾਂ ਪੂਰਾ ਦੇਖ ਰਿਹਾ ਸੀਗਾ। ਕਹਿੰਦਾ, "ਪਾਪਾ, ਇਹ ਆ ਨਾਲ ਕੌਣ ਆ ਜਿਹੜਾ ਸਰਬਾਲਾ ਬਣਦਾ?" ਮੈਂ ਕਿਹਾ, "ਪੁੱਤ, ਸਰਬਾਲਾ।" ਕਹਿੰਦਾ, "ਮੈਨੂੰ ਕਿਉਂ ਨਹੀਂ ਬਣਾਇਆ?" ਮੈਂ ਕਿਹਾ, "ਪੁੱਤ, ਉਹ ਵੱਡਾ ਸੀ, ਉਹਨੂੰ ਬਣਾਉਣਾ ਸੀਗਾ। ਤੇ ਮੈਂ ਕਿਹਾ, ਤੈਨੂੰ ਬਣਾਵਾਂਗੇ ਤੇਰੇ ਵੀਰ ਜੀ ਦੇ, ਹਾਂ, ਤੈਨੂੰ ਵੀਰ ਜੀ ਦੇ, ਮੈਂ ਕਿਹਾ, ਵਿਆਹ ਹੋਊਗਾ ਉਦੋਂ ਤੈਨੂੰ ਸਰਬਾਲਾ ਬਣਾਵਾਂਗੇ। ਵੀ ਹੁਣ ਤਿਆਰੀ ਦੇਖ ਲੈ, ਕਰ ਲੈ, ਇੱਕ ਨੇ ਬੈਠਣਾ ਪੈਂਦਾ ਟਿਕ ਕੇ, ਵੀ ਨਿਆਣਿਆਂ ਵਾਂਗੂ ਛਾਲਾਂ ਨਹੀਂ ਮਾਰਨੀਆਂ ਤਾਂ ਹੈਗੀਆਂ।" ਤੇ ਬਾਕੀ ਬਹੁਤ ਵਧੀਆ ਵਧੀਆ ਲੱਗਿਆ ਬੱਚਿਆਂ ਨੂੰ ਅਨੰਦ ਕਾਰਜ ਹੁੰਦੇ, ਲਾਵਾਂ ਹੁੰਦੀਆਂ ਦੇਖੀਆਂ ਇਹਨਾਂ ਨੇ ਵੀ ਕਿਵੇਂ ਲਾਵਾਂ, ਕਿੰਨੀਆਂ ਲਾਵਾਂ ਲਈਆਂ ਨੇ। ਜਸ਼ਮਨ, ਦੱਸੋ ਤੁਸੀਂ ਕਿੰਨੀਆਂ ਲਾਵਾਂ ਮਾਮਾ ਜੀ ਉਹਨਾਂ ਲਈਆਂ ਸੀਗੀਆਂ?
ਚਾਰ।
ਐ ਬਿਲਕੁਲ ਪਤਾ ਲੱਗ ਗਿਆ ਜਸ਼ਮਨ ਨੂੰ ਵੀ ਚਾਰ ਲਾਵਾਂ ਲੈਣੀਆਂ ਹੁੰਦੀਆਂ ਨੇ ਗੁਰੂ ਮਹਾਰਾਜ ਹਜ਼ੂਰੀ 'ਚ। ਤੇ ਅਨੰਦ ਕਾਰਜ ਦੇਖੇ, ਹੁਣ ਜਾ ਰਹੇ ਹਾਂ ਅਸੀਂ ਪੈਲੇਸ 'ਚ ਤੇ ਉੱਥੇ ਦਿਖਾਉਣੇ ਆ। ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਆ, ਮੌਸਮ ਠੀਕ ਆ, ਵਧੀਆ। ਅਸੀਂ ਹੈਗੇ ਆ ਫਿਰੋਜ਼ਪੁਰ ਰੋਡ ਤੇ ਆ, ਇੱਥੇ ਤਕਰੀਬਨ ਪੈਲਸ ਹੀ ਪੈਲਸ ਜ਼ਿਆਦਾਤਰ, ਦੋਨੇ ਸਾਈਡ ਲੈਫਟ ਰਾਈਟ ਪੈਲਸ ਹੀ ਪੈਲਸ ਨੇ। ਤੇ ਅਸੀਂ ਪਹੁੰਚ ਚੁੱਕੇ ਆ ਨਿਊ ਗ੍ਰੀਨ ਸਿਟੀ। ਹਾਂ, ਪੈਲਸ ਹੈ ਹਰਸ਼ਪ੍ਰੀਤ?
ਹਾਂਜੀ, ਹਾਂਜੀ।
ਹੈਂ? ਕੀ ਨਾਮ ਸੀ?
ਟਿਊਨਿੰਗ ਪੁਆਇੰਟ।
ਅੱਛਾ, ਫਿਰ ਤਾਂ ਇਹੀ ਆ। ਆਹ ਲਿਖਿਆ ਟਿਊਨਿੰਗ ਪੁਆਇੰਟ ਉੱਪਰ ਲਿਖਿਆ ਆ। ਇੱਥੇ ਪਾਰਕਿੰਗ ਦੇਖੀ ਕਿੱਥੇ ਆ ਗੱਡੀਆਂ ਦੀ, ਤੇ ਗੱਡੀ ਲਾਈ ਆਪਾਂ। ਜੀ, ਅਸੀਂ ਪਹੁੰਚ ਗਏ ਪੈਲੇਸ 'ਚ। ਜਸ਼ਮਨ ਨੇ ਦੋ ਤਿੰਨ ਐਲੀਵੇਟਰ ਤੇ ਗੇੜੇ ਕੱਢਤੇ ਪਹਿਲਾਂ, ਹਨਾ, ਇਹਨੂੰ ਬਹੁਤ ਚਾਅ ਸੀਗਾ। ਉਹ ਹਰਸ਼ਪ੍ਰੀਤ ਦਾ ਮੰਮਾ ਇਹਨਾਂ ਦੇ ਸਾਰੇ ਹੀ। ਅਸੀਂ ਜਾ ਰਹੇ ਹਾਂ। ਗਰਮੀ ਬਹੁਤ ਆ, ਚੱਲਦੇ ਅੰਦਰ ਏ, ਬਾਹਰ ਤਾਂ ਹੀਟ ਬਹੁਤ ਆ। ਜਸ਼ਮਨ ਪੀ ਰਿਹਾ ਕੈਨਾਂ ਚ ਅੱਜ, ਹਨਾ? ਕਿਵੇਂ ਘੈਂਟ ਆ?
ਇੱਕ ਚਸਕਾ ਜੂਏ ਦੀ ਬਾਜ਼ੀ ਦਾ, ਨਹੀਂ ਰੁਤਬਾ ਸਭ ਨੂੰ ਬਾਜ਼ੀ ਦਾ, ਜਿਹੜਾ ਅੜੇ ਤਾਂ ਗਾਟਾ ਲਾ ਜੀਦਾ। ਇੱਕ ਸ਼ੌਕ ਕਬੂਤਰ, ਇੱਕ ਚਸਕਾ ਜੂਏ ਦੀ, ਨਹੀਂ ਰੁਤਬਾ ਸਭ ਨੂੰ, ਜਿਹੜਾ ਅੜੇ ਤਾਂ ਗਾਟਾ।
ਓਏ ਅੱਧੇ ਗਿਆ ਪਾਣੀ ਪਾਉਂਦੇ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ 'ਚ ਸਿਪ ਸਿਪ ਪੀਵੇ। ਚੜ੍ਹਦੀ ਜਵਾਨੀ ਮੇਰੀ ਅੱਖ ਮੁੰਡਿਆ, ਚੜ੍ਹਦੀ ਜਵਾਨੀ ਮੇਰੀ ਅੱਖ ਮੁੰਡਿਆ, ਅੱਜ ਪੈਣਾ ਅੰਗਿਆਰਿਆਂ ਦਾ ਮੀਂਹ ਵੇ। ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ 'ਚ ਸਿਪ ਸਿਪ ਪੀਵੇ। ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ 'ਚ ਸਿਪ ਸਿਪ ਪੀਵੇ।
ਸ਼ਾਪਿੰਗ ਤੇ ਲੈ ਜਾ ਮੈਨੂੰ ਪੱਟ ਹੋਣਿਆ ਵੇ, ਬੜਾ ਦਿਲ ਕਰਦਾ ਹੈ। ਸਾਰੀਆਂ ਨੇ ਪਾਇਆ ਨਵਾਂ ਹੀ ਟ੍ਰੈਂਡ ਆਇਆ, ਮੈਨੂੰ ਕਿੱਲ ਕਰਦਾ ਹੈ। ਜਦੋਂ ਪਾ ਕੇ ਆਈ ਇਹਨੂੰ ਉਦੋਂ ਤੱਕੇਗਾ ਤੂੰ ਮੈਨੂੰ, ਪਾ ਕੇ ਆਈ ਇਹਨੂੰ ਉਦੋਂ ਤੱਕੇਗਾ ਤੂੰ ਮੈਨੂੰ। ਜੱਟਾ ਪਿਆਰ ਤੈਨੂੰ ਹੋ ਜਾਣਾ ਦੁਬਾਰਾ, ਗੱਲਾਂ ਨਾਲ ਹੋਣਾ ਨੀ ਗੁਜ਼ਾਰਾ। ਲੈ ਦੇ ਮੈਨੂੰ ਸੋਹਣਿਆ ਸ਼ਰਾਬ।
ਹਾਂ ਜੀ ਹਾਂ, ਫੋਟੋਆਂ ਕਰਾਉਣ ਨੂੰ ਕਰੇ ਮੇਰਾ ਚੂੜੇ ਵਾਲੀ ਬਾਂਹ ਤੁਹਾਡੇ ਮੋਢੇ ਰੱਖ ਕੇ ਜਿੱਤ ਫੋਟੋਆਂ ਕਰਾਉਣ ਨੂੰ ਕਰੇ।
ਸੁਖਦੇਵ।
ਸੁਖਦੇਵ।
ਸ਼ਹੀਦ ਭਗਤ ਸਿੰਘ ਨੇ ਹੈ ਨਾ ਵਿਚਾਲੇ ਹੈ ਨਾ ਸਟੈਚੂ ਹੈ ਨਾ, ਆਪਾਂ ਲੁਧਿਆਣੇ ਚ ਆ ਇਹ। ਕਈ ਵਾਰ ਜਸ਼ਮਨ ਕੋਈ ਪੁੱਛ ਲੈਂਦਾ ਹੁੰਦਾ ਨਾ ਪੁੱਤਰੀ ਵੀ ਦੇਖਿਆ ਹੈ? ਹੁਣ ਤੂੰ ਦੇਖ ਲੈ, ਦਰਸ਼ਨ ਕਰ ਲੈ ਚੰਗੀ ਤਰ੍ਹਾਂ। ਇੱਧਰ ਆ ਗਿਆ ਗੁਰਦੁਆਰਾ ਸਾਹਿਬ ਅੱਗੇ, ਦੁੱਖ ਨਿਵਾਰਨ ਸਾਹਿਬ।
ਜਦ ਆਪਾਂ ਜਲੰਧਰ ਨੂੰ ਜਾਂਦੇ ਸੀ, ਇੱਥੇ ਜਾਂਦੇ ਸੀ ਨਾ।
ਸਾਹਮਣੇ। ਹਾਂ, ਇੱਥੇ ਆਪਾਂ ਅੱਗੇ ਨਿਕਲ ਜਾਂਦੇ ਸੀ ਵਿੱਚੇ ਹੀ।
ਹਾਂ, ਮੇਰੇ ਗੁਰਦੁਆਰਾ
ਸਿੱਧੀ ਘੰਟਾ ਘਰ ਹੋ ਕੇ ਆਪਾਂ ਸਿੱਧੇ ਜਲੰਧਰ ਨਿਕਲ ਜਾਂਦੇ ਸੀ ਉਰੋਂ।
ਸਹੀ ਗੱਲ।
ਆ ਦੇਖੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
BMW ਪਿੱਛੇ ਲੰਘ ਗਈ ਪਾਪਾ।
ਠੀਕ ਹੈ, ਤੂੰ ਗੱਡੀਆਂ ਦੇਖੀ ਜਾ ਕਰ।
ਦਿਖਾ ਦੇ ਵੀ ਸਾਰੇ ਕੱਪੜੇ ਕੁਪੜੇ ਪਏ ਚੇਂਜ ਕਰੀ ਆਪਣੇ ਬੈਠਾ।
ਇਹ ਤਾਂ ਜਸ਼ਮਨ ਜੀ, ਅਸੀਂ ਹੁਣ ਘਰ ਨੂੰ ਜਾ ਰਹੇ ਹਾਂ ਮੈਰਿਜ ਤੋਂ। ਜਸ਼ਮਨ ਨੇ ਗੱਡੀ 'ਚ ਬੈਠਦੇ ਸਾਰ ਆਪਣੇ ਕੱਪੜੇ ਚੇਂਜ ਕਰ ਲਏ, ਦੇਖ ਲਓ। ਕਹਿੰਦਾ ਮੈਂ ਰਿਲੈਕਸ ਨਹੀਂ ਹੈਗਾ, ਮੈਂ ਰਿਲੈਕਸ ਹੋਣਾ ਚਾਹੁੰਦਾ। ਅਸੀਂ ਤਾਂ ਕਿਹਾ ਵੀ ਕੋਈ ਨਹੀਂ, ਹੁਣ 15 ਮਿੰਟ 20 ਮਿੰਟ ਲੱਗਣੇ ਘਰ ਜਾਣ ਨੂੰ। ਆ ਨਹੀਂ ਜੀ, ਮੈਂ
ਹਿੰਮਤ ਹੀ ਕੱਢ ਕੇ ਆਪਣੇ ਲੈ ਕੇ ਆਇਆ ਪਹਿਲਾਂ।
ਲੈ ਕੇ ਆਇਆ ਲਿਫਾਫੇ ਪਾ ਕੇ ਆਪਣਾ।
ਹਾਂ, ਤੇ ਹੁਣ ਆਪਦੇ
ਚੇਂਜ ਕਰਕੇ, ਸ਼ੂ ਖੋਲ੍ਹ ਕੇ, ਸੌਕਸਾਂ ਖੋਲ੍ਹ ਕੇ ਆਪਣਾ ਆਰਾਮ ਦੇ ਨਾਲ ਹੁਣ ਚੱਪ ਮਾਰ ਕੇ ਗੱਡੀ 'ਚ ਬਹਿ ਗਿਆ। ਚਲੋ ਜੀ, ਹੁਣ
ਕਿੰਨਾ ਕੁ ਇੰਜੋਏ ਕਰਿਆ ਮੈਰਿਜ ਤੇ, ਬੋਲੋ, ਦੱਸੋ, ਇਹਦੇ ਵੱਲ ਕਰਦੇ ਕੈਮਰਾ।
ਬਹੁਤ।
ਅੱਛਾ।
ਜੂਸ ਰਾਸ਼, ਰੋਟੀ।
ਖਾਣ ਦੇ ਨੂੰ ਘੱਟ ਹੁੰਦਾ, ਖੇਡਣਾ ਵੱਧ ਹੁੰਦਾ।
ਰੋਟੀ ਦਾ ਨਹੀਂ, ਰੋਟੀ ਤਾਂ ਮੰਮਾ ਨੇ ਹੁਣ ਖਿਲਾਈ ਸੀ ਤੁਹਾਨੂੰ ਆਉਂਦੇ ਹੋਏ।
ਖੇਡਣਾ ਹੀ ਹੁੰਦਾ ਵੱਧ ਦਿਨ ਬਸ ਤੁਰਨ ਦਾ ਹੀ।
ਰੋਟੀ ਵੀ ਸੈਲਡ ਜਿਹਾ ਹੀ ਖਾਧਾ, ਰੋਟੀ ਤਾਂ
ਹਾਂ, ਖਾਂਦਾ ਨਹੀਂ ਹੈਗਾ।
ਮੇਰੇ ਵਾਂਗੂ ਖਾਂਦਾ ਘੱਟ ਹੀ ਹੈ ਮੇਰੇ ਤੇ।
ਹਾਂਜੀ, ਹੁਣ ਚੱਲਦੇ ਹਾਂ ਅਸੀਂ ਘਰ ਨੂੰ। ਤੇ ਪਲੀਜ਼ ਸਾਡੀ ਵੀਡੀਓ ਨੂੰ ਕਿੱਦਾਂ ਦੀ ਲੱਗੀ ਸਾਨੂੰ ਦੱਸਿਓ ਕਮੈਂਟ ਕਰਕੇ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। Okay, bye, thank you.